ਦੋਸਤੋ, ਬਹੁਤ ਸਾਰੇ ਫਾਰਮ ਦਿਖਾਏ ਆਪਾਂ ਆਪਣੇ ਚੈਨਲ ਦੇ ਉੱਤੇ, ਤੇ ਅੱਜ ਆਪਾਂ ਇੱਕ ਆਜੜੀ ਵੀਰ ਕੋਲੇ ਖੜ ਕੇ ਜਾਂਦੇ ਜਾਂਦੇ ਤੇ ਗੱਲਬਾਤ ਕਰਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ ਵੀਰੇ, ਵਧੀਆ।
ਤੇ ਕਿਹੜੇ ਪਿੰਡ ਹੈ ਤੁਹਾਡਾ?
ਕੋਟ ਦੁੰਨਾ ਬਾਈ, ਕੋਟ ਦੁੰਨਾ, ਕੋਟ ਦੁੰਨਾ।
ਤੇ ਓਕੇ, ਤੇ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਇਸ ਕੰਮ ਦੇ ਵਿੱਚ?
ਸਾਨੂੰ ਬਾਈ ਘੱਟੋ ਘੱਟ ਤਿੰਨ ਪੀੜ੍ਹੀਆਂ ਹੋ ਗਈਆਂ। ਪਹਿਲਾਂ ਮੇਰਾ ਦਾਦਾ ਸੀ, ਫਿਰ ਮੇਰਾ ਪਿਤਾ ਜੀ, ਫਿਰ ਮੇਰੀ ਉਮਰ ਵੀ ਇਹਨਾਂ ਦੀ ਗੁਜ਼ਰੀ।
ਹਾਂਜੀ। ਹਾਂਜੀ। ਅੱਛਾ, ਕਿਵੇਂ ਕਹੋਗੇ, ਕਿਵੇਂ ਕੰਮ ਕਾਜ ਹੈ?
ਹਾਂ, ਇਹਨਾਂ ਦੇ ਬਹੁਤ ਵਧੀਆ, ਮੈਂ ਬਹੁਤ ਕੁਝ ਪਵਿੱਤਰ ਕਰਿਆ।
ਅੱਛਾ, ਓਕੇ, ਸੁਣਾਓ ਕੋਈ ਸਟੋਰੀ ਫਿਰ ਬੱਕਰੀਆਂ ਬਾਰੇ, ਕੋਈ ਜਾਣਕਾਰੀ ਆਪਣੇ ਦਰਸ਼ਕਾਂ ਨੂੰ।
ਹਾਂ ਪੈਸੇ। ਬੱਕਰੀਆਂ ਬਾਰੇ ਜਾਣਕਾਰੀ ਬਾਈ ਸਾਰੀ ਆ, ਜਿਹੜੀ ਮਰਜ਼ੀ ਲਓ।
ਇਹਨਾਂ ਨੂੰ ਬਿਮਾਰੀ ਸ਼ਮਾਰੀ ਕਿੰਨੀ ਕੁ ਆਉਂਦੀ ਹੈ?
ਬਿਮਾਰੀ ਸ਼ਮਾਰੀ ਬਾਈ ਕੋਈ ਨਹੀਂ ਆਉਂਦੀ ਜੇ ਮਾਲਕ ਦੇਖਭਾਲ ਆਪ ਕਰੇ, ਕੋਈ ਬਿਮਾਰੀ ਨਹੀਂ ਆਉਂਦੀ।
ਹੂੰ। ਹਾਂ। ਅੱਛਾ।
ਇਹਨਾਂ ਦੇ ਬਥੇਰੇ ਇਲਾਜ ਨੇ, ਕੋਈ ਆਪਾਂ ਤੋਂ ਰਾਏ ਲੈਣੀ ਆ, ਰਾਏ ਵੀ ਲੈ ਸਕਦਾ ਵੀ ਇਹਦਾ ਵਾਤਾਵਰਨ ਕਿਵੇਂ ਆ, ਕਿਵੇਂ ਇਹ ਸਮਝਦੀ, ਆਪਾਂ ਸਾਰੀ ਜਾਣਕਾਰੀ ਰੱਖਦੇ।
ਹਾਂ। ਅੱਛਾ, ਜੇ ਕੋਈ ਭਰਾ ਵੀਡੀਓ ਦੇਖ ਕੇ ਤੁਹਾਨੂੰ ਫੋਨ ਕਰ ਲੈਂਦਾ, ਤੁਹਾਡਾ ਨੰਬਰ ਚੱਲੀ ਜਾਂਦਾ ਹੈ।
ਹਾਂ ਹਾਂ।
ਕੋਈ ਜਾਨਵਰ ਵ- ਖਰੀਦਣਾ ਚਾਹੁੰਦਾ ਹੈ ਜਾਂ ਤੁਹਾਡੇ ਤੋਂ ਕੁਝ ਪੁੱਛਣਾ ਚਾਹੁੰਦਾ ਹੈ, ਬੱਕਰੀ ਦੇ ਆਹ ਪ੍ਰੋਬਲਮ ਆ ਗਈ ਜੀ, ਦੱਸ ਦੋਗੇ?
ਹਾਂ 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 ਹਾਂ, ਦੱਸ ਦਾਂਗੇ, ਬੋਲੋ, ਦੱਸ ਦਾਂਗੇ, ਕੋਈ ਮਰਜ਼ੀ ਪੁੱਛੇ ਬਾਈ।
ਓਕੇ, ਠੀਕ ਹੈ।
ਹਾਂ, ਆਪਾਂ ਭਲੇ ਦੇ ਵਾਸਤੇ ਸਾਰਾ ਕੁਝ ਹੀ ਕਰ ਸਕਦੇ ਹਾਂ।
ਤੁਸੀਂ ਮੈਨੂੰ ਵਧੀਆ ਲੱਗਿਆ, ਆਪਾਂ ਬੈਠ ਕੇ ਗੱਲਾਂ ਕਰਦੇ ਸੀਗੇ ਤੇ ਤੁਸੀਂ ਦੱਸਿਆ ਤੁ- ਬਹੁਤ ਸਾਰੀਆਂ ਭੇਡਾਂ ਵੀ ਸੀਗੀਆਂ ਤੁਹਾਡੇ ਕੋਲੇ, ਬੱਕਰੀਆਂ ਵੀ ਸੀਗੀਆਂ।
ਹਾਂਜੀ ਹਾਂਜੀ। ਮੇਰੇ ਕੋਲੇ ਬਾਈ ਬਾਰਾਂ ਤੇਰਾਂ ਸੌ ਭੇਡ ਸੀ, ਸੌ ਮੇਰੇ ਲਵੇ ਬੱਕਰੀ ਸੀ।
ਅੱਛਾ। ਅੱਛਾ।
ਹੁਣ ਬਾਈ ਜ਼ਮੀਨਾਂ ਜਮੂਨਾਂ ਘਟ ਗਈਆਂ, ਹੁਣ ਮੈਂ ਸੌ ਕੁ ਬੱਕਰੀ ਰੱਖੀ ਆ ਮਤਲਬ।
ਅੱਛਾ, ਤੇ ਬਾਹਰ ਹੀ ਬਾਹਰ ਹੀ ਚਾਰਦੇ ਹੋ ਤੁਸੀਂ?
ਹਾਂ, ਜਿੰਨਾ ਕੁ ਵੀ। ਹਾਂ, ਬਾਹਰੇ ਚਾਰਦੇ ਆ, ਘਰੇ ਵੀ ਨੀਰਾ ਪਾਉਂਦੇ ਆ, ਖੁਰਲੀਆਂ ਬਣੀਆਂ ਹੋਈਆਂ ਨੇ ਗਮਾਰੇ ਦਾ, ਮੂੰਗੀ ਦਾ ਬਾਈ, ਜਿਹੇ ਜਿਹਾ ਇਹਨਾਂ ਦਾ ਵਾਤਾਵਰਨ।
ਤੇ ਵੇਚਦੇ ਕਿੱਥੋਂ ਫਿਰ ਤੁਸੀਂ ਇਹਨਾਂ ਨੂੰ?
ਵੇਚਦਾ ਬਾਈ ਮੈਂ ਲੋਹੜੀ ਦੀਵਾਲੀ ਨੂੰ ਵੇਚਦਾ, ਸਾਲ ਭਰ ਵੇਚਦਾ ਘਰੀ ਆ ਨਾ, ਮੈਂ ਕਿਸੇ ਮੰਡੀ ਤੇ ਜਾਵਾਂ।
ਕਿੱਥੇ ਜਾ ਕੇ? ਆਪੇ ਹਾਂ।
ਉਰੇ ਦੋ ਵਪਾਰੀ ਆ ਜਾਣ ਮੇਰੇ, ਪੰਜਾਹ ਵੀ ਹੋ ਜਾਣ, ਚਾਲੀ ਵੀ ਬੱਕਰੇ ਹੋ ਜਾਣ, ਮੈਂ ਉਰੇ ਵੇਚਦਾ।
ਅੱਛਾ, ਤੇ ਘਰੀ ਘਰੀ ਵਿਕ ਜਾਂਦੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ।
ਹਾਂ, ਪਾਲ ਪਲੋਸ ਕੇ। ਨਾ, ਮੈਂ ਕਿਤੇ ਜਾਂਦਾ ਹੀ ਨਹੀਂ।
ਲਓ ਜੀ, ਇੱਕ ਨੇ ਇਹ ਕਹਿੰਦੇ ਸੀ ਅੱਜ ਤੱਕ ਇੰਨਾ ਟਾਈਮ ਹੋ ਗਿਆ, ਇੰਨੇ ਮੇਲੇ ਲੱਗਦੇ ਆ, ਇੰਨੀਆਂ ਮੰਡੀਆਂ ਲੱਗਦੀਆਂ ਨੇ, ਕਦੇ ਨਹੀਂ ਗਏ।
ਨਾ, ਮੈਂ ਕਿਤੇ ਨਹੀਂ ਗਿਆ
ਆਹ ਦੇਖ ਲਓ ਜੀ, ਕਈ ਵਾਰ ਨਵੇਂ ਵੀਰ ਨਾ ਸ- ਸੋਚਦੇ ਵੀ ਯਾਰ ਕਿੱਥੇ ਵੇਚਾਂਗੇ, ਇੰਨੀਆਂ ਬੱਕਰੀਆਂ ਲਿਆ ਕੇ ਲੈ ਤਾਂ ਲਵਾਂਗੇ, ਕਿਵੇਂ ਵਿਕਣਗੀਆਂ। ਤੇ ਇਹ ਦੇਖ ਲਓ, ਕਹਿੰਦੇ ਨਾ ਅੱਜ ਤੱਕ ਆਪਾਂ ਗਏ ਆ ਮੰਡੀ 'ਚ ਤੇ ਨਾ ਗਏ ਆ ਕਿਸੇ ਦੇ ਮੇਲੇ ਤੇ। ਤੇ ਹੋਰ ਕੋਈ ਜਾਣਕਾਰੀ ਸਾਂਝੀ ਕਰੋ ਜੀ ਬੱਕਰੀਆਂ ਬਾਰੇ, ਕੀ ਕਹਿਣਾ ਚਾਹੋਗੇ, ਗੱਲਾਂ ਬਾਤਾਂ ਸੁਣਾਓ ਦੋ।
ਬਾਈ। ਮੇਰੀ ਟ੍ਰੇਨਿੰਗ ਵੀ ਕਰੀ ਆ, ਕੋਈ ਬੰਦਾ ਜਾਣਕਾਰੀ ਲੈਣੀ ਚਾਹੁੰਦਾ ਆਪਾਂ ਦੇ ਦਾਂਗੇ, ਆਪਾਂ ਕੁਛ ਲੈਣਾ ਨਹੀਂ ਕਰਨਾ ਨਹੀਂ, ਠੀਕ ਆ।
ਹਾਂਜੀ। ਹਾਂ। ਹੂੰ। ਹੂੰ।
ਕੋਈ ਨਾਲ ਵੀ ਲੈ ਜੇ ਆਪਾਂ ਤਾਂ ਵੀ ਦੇ ਦਾਂਗੇ।
ਠੀਕ।
ਤੇ ਮੈਂ ਆਸਟ੍ਰੇਲੀਆ ਵੀ ਗਿਆ ਦੋ ਹਜ਼ਾਰ ਚਾਰ ਚ, ਮੈਂ ਹਿਸਾਰ ਵੀ ਟ੍ਰੇਨਿੰਗ ਕਰੀ ਆ, ਮੈਂ ਅਮਰੀਕਾ ਨਗਰ ਵੀ ਗਿਆ,
ਅੱਛਾ। ਅੱਛਾ, ਆਸਟ੍ਰੇਲੀਆ ਕੀ ਕੁਛ ਦੇਖ ਕੇ ਆਏ ਸੀਗੇ?
ਬਹੁਤ ਕੁਛ ਦੇਖਿਆ ਬਾਈ। ਉਹਨਾਂ ਨੇ ਸਪੈਸ਼ਲ ਸੱਦੇ ਸੀ, ਅਸੀਂ ਵੀਹ ਬੰਦੇ ਪੰਜਾਬ ਦੇ ਸੱਦੇ ਸੀ, ਵੀਹ ਹਰਿਆਣੇ ਦੇ, ਐ ਬਾਰੋ ਬਾਰੀ ਸੱਦੇ ਸੀ, ਸੈਂਟਰ ਗੌਰਮੈਂਟ ਦਾ ਖਰਚਾ ਸੀ।
ਅੱਛਾ। ਅੱਛਾ।
ਅਸੀਂ ਭੇਡਾਂ ਬੱਕਰੀਆਂ ਬਾਰੇ ਪੁੱਛਿਆ ਸੀ ਉਹਨਾਂ ਨੇ ਵੀ ਤੁਸੀਂ, ਹਾਂ, ਉਹਨਾਂ ਨੇ ਇਹ,
ਅੱਛਾ, ਭੇਡਾਂ ਬੱਕਰੀਆਂ ਬਾਰੇ ਹੀ ਤੁਹਾਨੂੰ ਲੈਣ ਗਏ ਲੈ ਗਏ ਸੀ। ਲਓ ਦੋਸਤੋ, ਭੇਡਾਂ ਤੇ ਬੱਕਰੀਆਂ ਸਿਰ ਤੇ ਬਾਬਾ ਆਸਟ੍ਰੇਲੀਆ ਗੇੜਾ ਮਾਰਿਆ, ਐਂ ਕਹਿ ਸਕਦੇ ਹਾਂ।
ਹਾਂ ਹਾਂ ਬਾਈ, ਹਾਂ ਹਾਂ।
ਕਮਾਲ ਹੈ।
ਮੇਰੇ ਕੋਲੇ ਸਾਰੇ, ਕੋਈ ਬੰਦਾ ਝੂਠ ਮੰਨਦਾ ਹੋਵੇ, ਮੇਰੇ ਕੋਲੇ ਸਬੂਤ ਪਏ ਨੇ, ਫਾਈਲ ਪਈ ਆ, ਸਰਟੀਫਿਕੇਟ ਪਏ ਨੇ ਦੋ ਹਜ਼ਾਰ ਚਾਰ ਦੇ।
ਅੱਛਾ। ਅੱਛਾ, ਆਸਟ੍ਰੇਲੀਆ ਦੇ?
ਹਾਂ ਹਾਂ, ਆਸਟ੍ਰੇਲੀਆ ਦਾ ਪਿਆ।
ਆਸਟ੍ਰੇਲੀਆ ਦੇ। ਉੱਥੇ ਉੱਥੇ ਫਿਰ ਫਾਰਮ ਦੇਖੇ ਸੀਗੇ ਬੱਕਰੀਆਂ ਭੇਡਾਂ ਦੇ?
ਹਾਂ, ਫਾਰਮ 'ਚ ਬਾਈ
ਕਿੱਡੇ ਕੁ ਆਏ ਦੇ ਫਾਰਮ ਉਹਨਾਂ ਦੇ?
ਇੱਕੀ ਦਿਨਾਂ ਦੀ ਟ੍ਰੇਨਿੰਗ ਤੀ, ਫਾਰਮ 'ਚ ਰਿਹਾ ਸੀ।
ਅੱਛਾ।
ਉਹਨਾਂ ਦੀ ਖਾਣਾ ਪੀਣਾ ਦੀ ਸੈਂਟਰ ਗੌਰਮੈਂਟ ਦਾ, ਸੈਂਟਰ ਗੌਰਮੈਂਟ ਦੀ ਖਰਚਾ ਦੀ, ਸੈਂਟਰ ਗੌਰਮੈਂਟ ਹੀ ਸਾਨੂੰ ਲਗਾਈ ਸੀ।
ਅੱਛਾ।
ਹਾਂ, ਦੋ ਹਜ਼ਾਰ ਚਾਰ 'ਚ
ਰਹੇ ਉੱਥੇ ਵੀ ਬੱਕਰੀਆਂ ਦੇ ਫਾਰਮ 'ਚ ਹੀ?
ਹਾਂ, ਬੱਕਰੀਆਂ ਦੇ ਫਾਰਮ 'ਚ ਹੀ ਬਾਈ।
ਕਿਵੇਂ ਜਿਹੀਆਂ ਬੱਕਰੀਆਂ ਸੀ ਫਿਰ, ਉਹਨਾਂ ਬਾਰੇ ਦੱਸੋ ਅੱਜ।
ਵਧੀਆ ਬਾਈ ਵਧੀਆ, ਦਸ ਹਜ਼ਾਰ ਕਿੱਲੇ 'ਚ ਫਾਰਮ ਸੀ ਉਹਨਾਂ ਦਾ।
ਅੱਛਾ।
ਅੰਦਰ ਹੀ ਉਹਨਾਂ ਦੀ ਬੈਂਕ, ਅੰਦਰ ਹੀ ਬਾਰਡਰ ਬਾਕਸ, ਅੰਦਰ ਹੀ ਉਹਨਾਂ ਦਾ ਸਾਰਾ ਕੁਛ, ਟੋਟਲ ਚੀਜ਼ ਉਹਨਾਂ ਦੇ ਅੰਦਰ ਤੀ।
ਹੂੰ। ਹੂੰ।
ਦੋ ਮੇਨ ਗੇਟ ਨੇ ਉਹਨਾਂ ਦੇ।
ਅੱਛਾ।
ਹਾਂ, ਉੱਥੇ
ਤੇ ਉਹ ਵੀ ਉਹ ਬੱਕਰੀਆਂ ਨੂੰ ਬਾਹਰ ਚਾਰਦੇ ਆ ਕਿ ਇੱਥੇ ਹੀ ਰੱਖਦੇ ਅੰਦਰ ਹੀ?
ਬਾਹਰ ਚਾਰਦੇ ਆ ਬਾਈ, ਵਾਤਾਵਰਨ ਆ ਇਹ। ਦਸ ਹਜ਼ਾਰ ਕਿੱਲਾ ਵਗਲਿਆ ਵੀ ਅੱਜ ਇਹ ਚ ਚਾਰਨੀਆਂ ਨੇ, ਕੱਲ ਨੂੰ ਉਹ ਚ ਚਾਰਨੀਆਂ ਨੇ, ਕੱਲ ਨੂੰ ਉਹ ਚ ਚਾਰਨੀਆਂ ਨੇ।
ਅੱਛਾ। ਅੱਛਾ ਅੱਛਾ।
ਆਪਣੇ ਬੰਦੇ ਜਾ ਕੇ ਡਿਊਟੀ ਕਰਦੇ ਨੇ ਉਧਰ।
ਹੂੰ।
ਅੰਗਰੇਜ਼ ਅੰਗਰੇਜ਼ਣੀ ਤਾਂ ਉਦੋਂ ਆਉਂਦੇ ਨੇ ਜਦੋਂ ਕੋਈ ਵਪਾਰੀ ਨੇ ਆ ਕੇ ਉਹਨਾਂ ਨਾਲ ਗੱਲਬਾਤ ਕਰਨੀ।
ਓਕੇ, ਨਹੀਂ ਆਪਣੇ ਪੰਜਾਬੀ ਬੰਦੇ ਸਾਹਮਣੇ।
ਹਾਂ ਹਾਂ, ਆਪਣੇ ਬੰਦੇ ਉੱਧਰ ਜਾ ਕੇ ਡਿਊਟੀ ਕਰਦੇ ਨੇ।
ਉੱਧਰ ਜਾ ਕੇ ਬੱਕਰੀਆਂ ਚਾਰਦੇ, ਇੱਧਰ ਹੀ ਚਾਰ ਲੈਣ, ਫਾਇਦਾ ਨਹੀਂ?
ਉਹ ਬਾਈ, ਉਹ ਲੋਕਾਂ ਦਾ ਦਿਮਾਗ ਹੱਲਿਆ ਹੋਇਆ।
ਹੂੰ।
ਕਮਾਈ ਤਾਂ ਕਰਨ ਨੂੰ ਉਰੀ ਬਥੇਰੀ ਆ।
ਹਾਂ।
ਮੈਂ ਤਿੰਨ ਕਿੱਲੇ, ਸਵਾ ਤਿੰਨ ਕਿੱਲੇ ਬਾਏ ਲੈਤੇ ਨੇ ਇਹਨਾਂ ਦੀ ਕਮਾਈ ਨਾਲ।
ਅੱਛਾ।
ਨਹੀਂ ਚ ਸਵਾ ਤਿੰਨ ਕਿੱਲੇ ਬਾਏ ਲੈਤੇ ਨੇ ਮੈਂ।
ਓਕੇ। ਕਮਾਲ ਆ ਯਾਰ, ਲੋਕ ਉੱਧਰ ਜਾ ਕੇ ਭੇਡਾਂ ਬੱਕਰੀਆਂ ਚਾਰਦੇ ਆ ਤੇ ਇੱਧਰ ਆ ਕੇ ਇੱਥੇ ਬੰਦੇ।
ਹਾਂ, ਤੇ ਮੇਰੇ ਕੋਲੇ ਆ ਬੱਕਰੀ ਮੇਰੇ ਕੋਲੇ ਆ ਬੱਕਰੀਆਂ ਖੜੀਆਂ ਨੇ।
ਹੂੰ।
ਮੈਨੂੰ ਢਾਈ ਲੱਖ ਦੀ, ਤਿੰਨ ਲੱਖ ਦੀ ਆਮਦਨ ਹੈ। ਪਾਲ ਜੀ ਦੋ ਨੌਕਰਾਂ ਨੂੰ ਦੇ ਕੇ ਢਾਈ ਲੱਖ ਦੀ ਆਮਦਨ ਹੈ ਮੇਰੇ ਕੋਲੇ। ਘਰੇ ਵੇਚਦਾ, ਕਿਤੇ ਨਹੀਂ ਜਾਂਦਾ।
ਕੋਈ ਦਿਖਾਈਏ ਜਾਨਵਰ ਤੁਹਾਡੇ?
ਹਾਂ, ਦਿਖਾ ਦਿਓ, ਆ ਖੜੇ ਨੇ।
ਆ ਜਾਓ, ਕੋਈ ਦਿਖਾਓ। ਤੇ ਕੀ ਕੁਆਲਿਟੀ ਇਹਨਾਂ 'ਚ, ਕੀ ਕੁਛ ਦੇਖਦੇ ਹੁੰਦੇ ਤੁਸੀਂ, ਚੰਗਾਪਣ ਕੀ ਹੁੰਦਾ ਇਹਨਾਂ 'ਚ?
ਆ ਖੜਾ ਬਾਈ, ਸਾਰੇ ਚੰਗੇ ਨੇ।
ਹਾਂ।
ਦੇਖਣਾ ਤਾਂ ਇਹਨਾਂ ਨੇ ਮਾਸ ਮਿੱਟੀ ਦੇ ਹਿਸਾਬ ਨਾਲ ਹੀ ਆ, ਵਜਨ ਦੇ ਹਿਸਾਬ ਨਾਲ, ਜਿਹੜਾ ਕੋਈ ਲੋਕਾਂ ਨੇ ਖਾਣਾ ਪੀਣਾ ਤੇ ਮੀਟ ਹੀ ਇਹਨਾਂ 'ਚ ਆ, ਵਜਨ ਇਹਨਾਂ 'ਚ।
ਓਕੇ। ਹਾਂ। ਹਾਂ, ਮ- ਜੋ ਮਰਜ਼ੀ ਅਗਲਾ ਨਸਲਾਂ ਤੇ ਕਰੀ ਜਾਵੇ ਕੰਮ, ਤੇ ਐਂਡ ਤੇ ਇਹਨਾਂ ਦਾ ਮੀਟ ਹੀ ਹੈ।
ਹਾਂ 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 ਜੀ ਹਾਂ, ਸਾਰਿਆਂ ਨਾਲੋਂ ਬਿਹਤਰ ਇਹ ਚੀਜ਼ ਆ।
ਓਕੇ।
ਹਾਂ, ਮੁਰਗਿਆਂ ਮਰਗਿਆਂ ਨਾਲ ਸਾਰਾ ਕੁਛ। ਮੇਰੇ ਕੋਲੇ ਮੇਰੇ ਕੋਲੇ ਚਾਲੀ ਮੇਮਣੇ ਨੇ ਘਰੇ, ਉਹ ਅੱਡ ਪਾਲਦਾ ਮੈਂ।
ਤੇ ਖਾਣਾ ਇਹਨਾਂ ਨੇ ਮੀਟ 'ਚ ਹੀ ਹੁੰਦਾ। ਹਾਂ। ਓਕੇ। ਹੂੰ।
ਮੈਂ ਪਾਲ ਕੇ ਵੇਚਦਾ, ਮੈਂ ਦੁੱਧ ਬਾਅਦ ਨਹੀਂ ਪਾਉਂਦਾ, ਮੈਂ ਬ- ਬੱਚੀ ਪਾਲਦਾ।
ਓਕੇ।
ਹਾਂ, ਬੱਚੇ ਪਾਲ ਕੇ ਵੇਚਦਾ, ਇਹਨਾਂ ਦੀ ਆਮਦਨ ਲੈਣਾ।
ਅੱਛਾ।
ਵਾਧੂ ਆਮਦਨ ਆ ਬਾਈ, ਕਿਰਪਾ ਦਾਤੇ ਦੀ ਵਾਧੂ।
ਹੂੰ। ਬਹੁਤ ਵਧੀਆ ਲੱਗਿਆ ਜੀ ਬਾਬੇ ਦੀਆਂ ਗੱਲਾਂ ਸੁਣ ਕੇ, ਤੇ ਚੰਗੀਆਂ ਗੱਲਾਂ ਕੀਤੀਆਂ ਨੇ, ਤੇ ਆਸਟ੍ਰੇਲੀਆ ਵੀ ਘੁੰਮਿਆ ਇਹਨਾਂ ਬੱਕਰੀਆਂ ਦੇ ਸਿਰ ਤੇ।
ਹਾਂ ਹਾਂਜੀ ਹਾਂਜੀ, ਇਹਨਾਂ ਦੇ ਸਿਰ ਤੇ ਬਹੁਤ ਕੁਛ।
ਤੇ ਤਿੰਨ ਕਿੱਲੇ ਬੈਲ ਲੈ ਲਈ ਬਾਈ ਨੇ ਜ਼ਮੀਨ।
ਹਾਂ,
ਤੇ ਇਹ ਕਹਿੰਦੇ ਲੋਕਾਂ ਦਾ ਦਿਮਾਗ ਹਿੱਲਿਆ ਜਿਹੜੇ ਉੱਧਰ ਜਾ ਕੇ ਭੇਡਾਂ ਬੱਕਰੀਆਂ ਚਾਰਦੇ ਆ ਜਾਂ ਦਿਹਾੜੀ ਕਰਦੇ ਆ।
ਉਹ ਬਾਈ ਬਿਲਕੁਲ ਗਲਤ ਆ ਯਾਰ। ਉਧਰ ਜਾ ਕੇ ਕਮਾਈ ਉਰੇ ਕਰਨ ਨੂੰ ਬਹੁਤ ਪਈ ਹੈ ਇਹਨਾਂ ਚੋਂ।
ਹਾਂ।
ਭੇਡ ਬੱਕਰੀ ਨਾਲ ਦੀ ਕਮਾਈ ਨਹੀਂ ਹੈਗੀ, ਵਾਧੂ ਕਮਾਈ ਆ ਵਾਧੂ।
ਹੂੰ।
ਜਿਹੜਾ ਗਰੀਬ ਵਾਲਾ ਧੰਦਾ ਇਹ ਸਭ ਤੋਂ ਵਧੀਆ।
ਹੂੰ। ਹੂੰ।
ਦਸ ਬੱਕਰੇ ਨਾ ਗਰੀਬ ਦੀ ਕੁੜੀ ਦਾ ਵਿਆਹ ਕਰ ਸਕਦੇ ਨੇ ਜੇ ਬੰਦਾ ਪਾਲ ਲੇ।
ਹੂੰ। ਓਕੇ।
ਦਸ ਬੱਕਰੇ ਨਾ ਸਾਲ ਬਾਅਦ ਵੇਚੇ, ਕੁੜੀ ਦਾ ਵਿਆਹ ਹੋ ਸਕਦਾ।
ਹੂੰ। ਹੂੰ। ਹੂੰ।
ਗਰੀਬ ਦੇ ਹੱਕ ਨੂੰ ਬੜੇ ਵਧੀਆ ਬੈਂਕ ਹੈ, ਤੁਰਦੀ ਫਿਰਦੀ ਬੈਂਕ ਆ।
ਹੂੰ।
ਮੇਰੀ ਥਾਂ ਥਾਂ ਆੜ੍ਹਤ ਆ, ਇਹਨਾਂ ਦੇ ਸਿਰ ਤੇ ਮੈਂ ਪਟਿਆਲਿਓਂ ਪੈਸੇ ਫੜ ਲਾਂ,
ਹੂੰ।